ਸਵਾਗਤ ਆ ਕਿਸਾਨ ਵੀਰੋ ਤੁਹਾਡਾ ਸਿੱਧੂ ਡੇਅਰੀ ਫਾਰਮ ਕਲਾਲਾ ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਮੇਰੇ ਵੀਰ ਆਪਣੇ ਪੇਜ ਤੇ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਆਪਣੀ ਵੀਡੀਓ ਨੂੰ ਦੇਖ ਰਹੇ ਨੇ, ਉਹ ਆਪਣੇ ਪੇਜ ਨੂੰ ਫੋਲੋ ਕਰ ਲਿਓ। ਸੋ ਅੱਜ ਤੁਹਾਡੇ ਵਾਸਤੇ ਆਪਾਂ ਸਾਹੀਵਾਲ ਦੇ ਵਿੱਚ ਰਾਣੀ ਗਾਂ ਲੈ ਕੇ ਆਏ ਆ, ਟੌਪ ਦਾ ਨਗੀਨਾ ਲੈ ਕੇ ਆਏ ਆ। ਤੇ ਪਲੱਸ ਪੁਆਇੰਟ ਇਹ ਆ ਕਿ ਇਹਨੇ ਜਨਮ ਵੀ ਵੱਛੀ ਨੂੰ ਦਿੱਤਾਗਾ। ਇਹਦੇ ਜਰਸੀ ਸੀਮਨ ਲੱਗਿਆ ਹੋਇਆ ਸੀ, ਵੱਛੀ ਨੂੰ ਜਨਮ ਦਿੱਤਾਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਵੱਛੀ ਆ। ਕਿਹੜੇ ਸੀਮਨ ਦੀ ਆ, ਸਾਰਾ ਰਿਕਾਰਡ ਮਿਲ ਜੂ ਇਹਦਾ। ਸੋ ਬਹੁਤ ਟੌਪ ਦੀ ਰਾਣੀ ਗਾਂ ਦਿਖਾ ਰਹੇ ਆ ਆਪਾਂ। ਠੰਡੀ ਸੀਲ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ। ਥਣ ਤੁਹਾਨੂੰ ਦੂਰੋਂ ਦਿਖਾਈ ਦਿੰਦਾਗਾ ਵੀ ਸੋਹਣਾ ਗੁੱਲੇ ਵਾਲਾ ਥਣ ਆ। ਬਾਕੀ ਬੋਡੀ weight ਤੇ ਹਾਈਟ ਲੈਂਥ ਫੁੱਲ ਆ। ਸੋ ਦੋਨਾਂ ਦੀ, ਇਹਨਾਂ ਦੀ ਮਾਵਾਂ ਧੀਆਂ ਦੀ ਬਰੀਡ ਚੈੱਕ ਕਰਿਓ। ਤੁਹਾਨੂੰ ਵੀਡੀਓ ਦੇਖ ਕੇ ਸਾਰੀ ਬਰੀਡ ਦਾ ਪਤਾ ਲੱਗ ਜੂ ਵੀ ਸਾਹੀਵਾਲ ਕਿੱਦਾਂ ਦੀ ਬਰੀਡ ਹੁੰਦੀ ਆ। ਠੰਡੀ ਸੀਲ ਆ, ਤੁਹਾਨੂੰ ਵੀਡੀਓ ਦੇ ਲਾਸਟ ਤੱਕ ਧਾਰਾਂ ਮਾਰ ਕੇ ਦਿਖਾਵਾਂਗੇ। ਅੱਜ ਆਪਾਂ 23 ਤਰੀਕ ਨੂੰ, 23 ਫਰਵਰੀ ਨੂੰ ਵੀਡੀਓ ਕਵਰ ਕਰ ਰਹੇ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਕਲਾਲਾ, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਆ 23 ਫਰਵਰੀ ਨੂੰ। ਸੋ ਲਾਸਟ ਤੱਕ ਵੀਡੀਓ ਤੇ ਬਣੇ ਰਹੋ, ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ ਤੇ ਧਾਰਾਂ ਵੀ ਮਾਰ ਕੇ ਦਿਖਾਵਾਂਗੇ। ਕੋਈ ਮੇਰਾ ਵੀਰ ਆਨਲਾਈਨ ਮੰਗਾਊਗਾ ਤਾਂ ਥਣਾਂ ਦੀ ਜ਼ਿੰਮੇਵਾਰੀ ਹੋਊਗੀ। ਬਾਕੀ ਬੱਚਾ ਬਹੁਤ ਪਿਆਰਾ ਦਿੱਤਾ ਮਗਰ ਵੱਛੀ। ਦੇਖੋ ਤੁਸੀਂ, ਬਰੀਡ ਚੈੱਕ ਕਰੋ ਵੱਛੀ ਦੀ, ਕਿਹੜੇ ਸੀਮਨ ਦੀ ਹੋਈ ਤੁਹਾਨੂੰ ਰਿਕਾਰਡ ਦੇ ਦਾਂਗੇ। ਮਾਂ ਦਾ ਵੀ ਸਾਰਾ ਰਿਕਾਰਡ ਆ। ਬਾਕੀ ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਦੇਖ ਸਕਦੇ ਹੋ ਜੇਰ ਪੈ ਚੁੱਕੀ ਆ। ਇਹ ਕੱਲ੍ਹ ਸੂਈ ਆ, ਕੱਲ੍ਹ ਇਹਦੀ ਡਿਲੀਵਰੀ ਹੋਈ ਆ। ਤੋਰ ਕੇ ਦਿਖਾ ਪੁੱਤ। ਬਾਕੀ ਦੋਨੇ ਪਾਸੇ ਤੋਂ ਤੁਹਾਨੂੰ ਥਣ ਲੇਵਾ ਦਿਖਾਵਾਂਗੇ। ਬਾਕੀ ਤੁਸੀਂ ਸਮੀ ਪਲੀ ਦੇਖੋ ਕਿੰਨੀ ਰਾਜੀ ਆ, ਪਿੱਠ ਪੁੜਾ ਕਿੰਨਾ ਤਕੜਾ, ਹਾਈਟ ਲੈਂਥ। ਬਾਕੀ ਠੰਡੀ ਸੀਲ, ਹੱਥ ਫੇਰ ਕੇ ਦਿਖਾ ਪੁੱਤ, ਪਹਿਲਾਂ ਹੱਥ ਫੇਰ ਦੇ। ਸੋ ਠੰਡੀ ਸੀਲ ਦੇਖੋ ਤੁਸੀਂ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ। ਜਦੋਂ ਮਰਜ਼ੀ ਤੁਸੀਂ ਬਹਿ ਜਾਓ, ਦੋਨੇ ਪਾਸੇ ਬਹਿ ਕੇ ਚੋ ਲਓ ਬਾਲਟੀ ਰੱਖ ਕੇ। ਇਹ ਸਿਫਤ ਹੈ ਇਹਦੀ, ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ ਆਪਾਂ ਲਾਸਟ ਤੇ। ਤੋਰ ਪੁੱਤ। ਬਾਕੀ ਥਣ ਦੇਖੋ, ਪੋਲੀ ਤੇ ਮੋਟੀ ਚਵਾਈ ਆ, ਕੱਲਾ ਕੱਲਾ ਨਿਖੜਵਾਂ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ ਹੋਇਆਗਾ। ਇਹਨੇ ਜਿਹੜਾ ਪਹਿਲਾਂ ਨੇ ਦੁੱਧ ਦਿੱਤਾਗਾ, ਉਹ 25 ਤੋਂ ਪਲੱਸ ਦੁੱਧ ਦਿੱਤਾਗਾ। 25-26 ਮਾਲਕਾਂ ਨੇ ਦੱਸਿਆ ਵੀ 25-26 ਕਿਲੋ ਦੁੱਧ ਦਿੱਤਾਗਾ। ਤੁਸੀਂ ਚਾਹੇ 25 ਮੰਨ ਕੇ ਲੈ ਲਓ, ਚਾਹੇ 30 ਮੰਨ ਕੇ ਲੈ ਲਓ, ਦੁੱਧ ਤੁਹਾਡੀ ਸੇਵਾ ਦਾ ਹੈਗਾ, ਤੁਹਾਨੂੰ ਪਸ਼ੂ ਦੱਸੂਗਾ ਵੀ ਮੈਂ ਕਿੰਨਾ ਦੁੱਧ ਕੱਢੂੰਗੀ। ਬਾਕੀ ਹਵਾਨਾ ਦੇਖੋ ਕਿੰਨਾ ਸੋਹਣਾ ਤਿਆਰ ਕੀਤਾਗਾ। ਆਪਾਂ ਵੀਡੀਓ ਤਾਂ ਡੇਲੀ ਦੇਖਦੇ ਰਹਿੰਦੇ ਆ, ਪਰ ਇਦਾਂ ਦਾ ਨਗੀਨਾ ਬਹੁਤ ਘੱਟ ਆਉਂਦਾ। ਦੇਖੋ, ਦੇਖੋ ਹਵਾਨਾ ਤੁਸੀਂ, ਹਵਾਨਾ ਇਹਦੀ ਗਵਾਹੀ ਭਰੂਗਾ ਵੀ ਇਹਨੇ ਕਿੰਨਾ ਦੁੱਧ ਪਾਉਣਾ ਐਤਕੀਂ, ਕਿਉਂਕਿ 25-26 ਕਿਲੋ ਦਾ ਇਹਦਾ ਪਹਿਲਣ ਦਾ ਰਿਕਾਰਡ ਆ। ਹੌਲੀ ਹੌਲੀ ਪੁੱਤ, ਥੋੜ੍ਹੀ ਬੱਚੇ ਨੂੰ ਜ਼ਰੂਰ ਤੇਜ਼ੀ ਕਰਦਾ ਹੁੰਦਾ ਪਸ਼ੂ, ਤਾਜ਼ਾ ਸੂਇਆ ਹੋਇਆ। ਰੋਕ ਲੈ ਪੁੱਤ, ਰੋਕ ਲੈ, ਇੱਕ ਵਾਰੀ ਰੋਕ ਲੈ। ਸੋ ਦੇਖੋ ਹਵਾਨਾ ਵਗੈਰਾ ਦੇਖੋ, ਹਾਈਟ ਲੈਂਥ ਦੇਖੋ ਵੱਛੀ ਦੀ, ਖੜਨੀ ਖੁੜਨੀ ਦੇਖੋ ਵੱਛੀ ਦੀ, ਬਹੁਤ ਟੌਪ ਦੀ ਬਰੀਡ ਆ। ਲੈ ਚੱਲ ਅੰਦਰ, ਲੈ ਚੱਲ ਅੰਦਰ, ਲੈ ਚੱਲ। ਸੋ ਦੇਖੋ ਸਮੀ ਪਲੀ ਤੁਸੀਂ ਦੇਖੋ।
ਬਹੁਤ ਟੌਪ ਦੀ ਬਰੀਡ ਆ, ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਹਾਈਟ ਲੈਂਥ ਬਹੁਤ ਜ਼ਿਆਦੇ ਆ, ਹਵਾਨੇ ਦੀ ਚੌੜਾਈ ਚੁੜਾਈ ਬਹੁਤ ਦੇਖਿਓ ਤੁਸੀਂ। ਥਣ ਕੱਲਾ ਕੱਲਾ ਨਿਖੜਵਾਂਗਾ, ਸਾਰੇ ਥਣਾਂ ਦੀਆਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਦੇਖੋ ਤੁਸੀਂ ਹਵਾਨੇ ਦੀ ਚੌੜਾਈ ਦੇਖੋ, ਹਵਾਨੇ ਦੀ ਥਣ ਦੇਖੋ ਕੱਲਾ ਕੱਲਾ ਨਿਖੜਵਾਂ। ਬਾਕੀ ਕਲਰ ਬਹੁਤ ਪਿਆਰਾ ਦੇਖੋ, ਸਾਈਨਿੰਗ ਸੂਨਿੰਗ ਦੇਖੋ, ਕਿਉਂਕਿ ਚੰਗੀ ਸਾਂਭੀ ਪਲੀ ਆ ਇਹ, ਕਿਉਂਕਿ ਸਾਂਭ ਸੰਭਾਲ ਦੇ ਨਾਲ ਹੀ ਪਸ਼ੂ ਦੁੱਧ ਦਿੰਦਾਗਾ। ਤੁਸੀਂ ਸਾਈਨਿੰਗ ਦੇਖੋ ਵੱਛੀ ਦੀ, ਠੰਡੀ ਸੀਲ ਦੇਖੋ। ਦੁਬਾਰੇ ਉਰਲੇ ਪਾਸੇ ਬਹਿ ਜਾ ਪੁੱਤ, ਜਿਹੜੇ ਪਾਸੇ ਮਰਜ਼ੀ ਬਹਿ ਕੇ ਚੋ ਲਿਓ। ਠੰਡੀ ਸੀਲ ਤਾਂ ਇੰਨੀ ਜ਼ਿਆਦਾ ਆ ਕਿ ਜਿਹੜਾ ਬਾਈ ਲੈ ਗਿਆ ਯਾਦ ਹੀ ਕਰੂਗਾ ਵੀ ਇਦਾਂ ਦਾ ਨਗੀਨਾ ਨਹੀਂ ਮਿਲਦਾ। ਤਾਈਓ ਆਪਾਂ ਇਹਨੂੰ ਰਾਣੀ ਗਾਂ ਕਹਿੰਦੇ ਆ, ਕਿਉਂਕਿ ਆਪਾਂ ਚੈਨਲ ਤੇ ਵੀਡੀਓ ਤਾਂ ਡੇਲੀ ਪਾਉਣੇ ਆ, ਪਰ ਇਦਾਂ ਦੇ ਪਸ਼ੂ ਬਹੁਤ ਘੱਟ ਆਉਂਦੇ ਨੇ। ਸੋ ਦੇਖੋ ਜੀ, ਆਪਾਂ ਤੁਹਾਨੂੰ ਵੀਡੀਓ 'ਚ ਐਵੇਂ ਨਹੀਂ ਕਿਹਾ ਵੀ ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ। ਦੇਖੋ ਚਵਾਈ ਦੇਖੋ, ਕੋਈ ਭੂਰ ਸਰਲਾ ਨਹੀਂਗਾ, ਥਣਾਂ ਦੀ ਇਹ ਪਾਸ ਹੋ ਚੁੱਕੀ ਆ। ਦੇਖੋ, ਤੁਹਾਨੂੰ ਲਵਿਓ ਕੈਮਰਾ ਕਰਕੇ ਚੈੱਕ ਕਰਾ ਰਹੇ, ਦੇਖੋ ਬਹੁਤ ਪੋਲੀ ਤੇ ਮੋਟੀ ਚਵਾਈ ਆ। ਸਕਿੰਟਾਂ ਦੇ ਹਿਸਾਬ ਨਾਲ ਜੱਗ ਉੱਪਰ ਆ ਗਿਆ, 1.5 ਲੀਟਰ ਵਾਲਾ ਜੱਗ ਆ ਇਹ, ਤੁਸੀਂ ਹਿਸਾਬ ਲਾ ਲਓ ਵੀ ਸਕਿੰਟਾਂ ਦੇ ਹਿਸਾਬ ਨਾਲ ਉੱਪਰ ਆ ਗਿਆ। ਚਵਾਈ ਪੋਲੀ ਤੇ ਮੋਟੀ ਆ, ਦੇਖੋ ਦੋਨੇ ਪਾਸੇ ਬਹਿ ਕੇ ਚੋਣ ਵਾਲੀ ਸਾਹੀਵਾਲ ਆ ਇਹ। ਦੇਖੋ ਕੋਈ ਭੂਰ ਸਰਲਾ ਨਹੀਂਗਾ, ਧਾਰ ਤੁਹਾਨੂੰ ਦੂਰੋਂ ਦੀਂਹਦੀ ਹੋਊਗੀ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।